ਸਤਿ ਸ਼੍ਰੀ ਅਕਾਲ ਜੀ। ਕਦੇ ਸੋਚਿਆ ਹੈ ਕਿ ਸਾਡਾ ਆਪਣਾ ਮਨ ਹੀ ਸਾਨੂੰ ਦੋ ਬਿਲਕੁਲ ਵੱਖਰਿਆਂ ਰਾਹਾਂ ਤੇ ਲੈ ਕੇ ਜਾ ਸਕਦਾ ਹੈ? ਇੱਕ ਰਾਹ ਦੁੱਖ ਵੱਲ ਜਾਂਦਾ ਹੈ ਤੇ ਦੂਜਾ ਸਦੀਵੀ ਆਨੰਦ ਵੱਲ। ਤਾਂ ਅੱਜ ਆਪਾਂ JAPJI SAHIB ਦੀ ਰੌਸ਼ਨੀ ਵਿੱਚ ਮਨ ਦੇ ਇਹੀ ਦੋ ਮਾਰਗ, ਮਨਮੁਖ ਅਤੇ ਗੁਰਮੁਖ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੇਖੋ, JAPJI SAHIB ਦੀ ਬਾਣੀ ਸਾਨੂੰ ਕੋਈ ਸਧਾਰਨ ਰਸਤਾ ਨਹੀਂ ਦੱਸਦੀ। ਇਹ ਤਾਂ ਸਾਡੇ ਅੰਦਰ ਚੱਲ ਰਹੇ ਉਸ ਦਵੰਦ, ਉਸ ਘੋਲ ਤੇ ਰੋਸ਼ਨੀ ਪਾਉਂਦੀ ਹੈ ਜਿਹੜਾ ਸਾਨੂੰ ਪਰਮ ਸੱਚ ਤੱਕ ਪਹੁੰਚਣ ਤੋਂ ਰੋਕਦਾ ਹੈ। ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਇਸ ਸੱਚ ਨੂੰ ਲੱਭਿਆ ਕਿਵੇਂ ਜਾਵੇ ਤੇ ਸਾਡੇ ਅੰਦਰ ਜਿਹੜੀ ਹਉਮੈ ਬੈਠੀ ਹੈ, ਉਸ ਨੂੰ ਕਿਵੇਂ ਜਿੱਤਿਆ ਜਾਵੇ? ਗੁਰਬਾਣੀ ਇਸ ਦਾ ਜਵਾਬ ਦਿੰਦੀ ਹੈ ਤੇ ਇਹ ਦੱਸਦੀ ਹੈ ਕਿ ਇਹ ਸਾਰੀ ਯਾਤਰਾ ਅਸਲ ਵਿੱਚ ਦੋ ਵੱਖ-ਵੱਖ ਮਾਰਗਾਂ ਵਿੱਚੋਂ ਇੱਕ ਦੀ ਚੋਣ ਕਰਨ ਦੀ ਹੀ ਕਹਾਣੀ ਹੈ। ਹੁਣ ਦੇਖੋ, ਇਸ ਰੂਹਾਨੀ ਸਫ਼ਰ ਤੇ ਸਭ ਤੋਂ ਵੱਡੀ ਰੁਕਾਵਟ ਪਤਾ ਕੀ ਹੈ? ਸਾਡਾ ਆਪਣਾ ਮਨ। JAPJI SAHIB ਵਿੱਚ ਤਾਂ ਇਹਨਾਂ ਨੂੰ ਅਸੰਖ ਮੂਰਖ ਅੰਧ ਘੋਰ ਕਿਹਾ ਗਿਆ, ਯਾਨੀ ਕਿ ਅਣਗਿਣਤ ਘੋਰ ਮੂਰਖ। ਇਸੇ ਅਵਸਥਾ ਨੂੰ ਹੀ ਬਾਣੀ ਵਿੱਚ ਮਨਮੁਖ ਕਿਹਾ ਗਿਆ ਹੈ, ਉਹ ਜੋ ਸਿਰਫ ਤੇ ਸਿਰਫ ਆਪਣੇ ਮਨ ਦੇ ਪਿੱਛੇ ਚੱਲਦਾ ਹੈ। ਤਾਂ ਮਨਮੁਖ ਹੈ ਕੌਣ? ਮਨਮੁਖ ਉਹ ਹੈ ਜਿਸ ਦਾ ਗਾਈਡ ਕੋਈ ਉੱਚੀ ਸਿਆਣਪ ਨਹੀਂ, ਬਲਕਿ ਉਸ ਦੇ ਆਪਣੇ ਮਨ ਦੀਆਂ ਕੱਚੀਆਂ ਭਾਵਨਾਵਾਂ, ਉਸ ਦੀਆਂ ਆਪਣੀਆਂ ਇੱਛਾਵਾਂ ਹਨ। ਉਹ ਬਸ ਆਪਣੇ ਬੇਕਾਬੂ ਮਨ ਦੀਆਂ ਲਹਿਰਾਂ ਦੇ ਪਿੱਛੇ ਭੱਜਦਾ ਫਿਰਦਾ ਹੈ, ਹੋਰ ਕੁਝ ਨਹੀਂ। ਸਰੋਤਾਂ ਵਿੱਚ ਇਸ ਅਵਸਥਾ ਨੂੰ ਇੱਕ ਭੁੱਲ ਭੁਲੱਈਆ ਵਾਂਗ ਦੱਸਿਆ ਗਿਆ ਹੈ। ਇਨਸਾਨ ਆਪਣੇ ਹੀ ਮਨ ਦੀਆਂ ਉਲਝਣਾਂ ਵਿੱਚ ਇੰਨਾ ਕੁ ਗੁਆਚ ਜਾਂਦਾ ਹੈ ਕਿ ਬਸ ਭਟਕਦਾ ਰਹਿੰਦਾ ਹੈ, ਕੋਈ ਰਾਹ ਹੀ ਨਹੀਂ ਲੱਭਦਾ। ਇਸੇ ਲਈ ਮਨਮੁਖ ਦਾ ਰਾਹ ਦੁੱਖਾਂ ਨਾਲ ਭਰਿਆ ਹੁੰਦਾ ਹੈ। ਹਉਮੈ ਵਿੱਚ ਫਸਿਆ ਹੋਇਆ ਮਨ ਬਿਲਕੁਲ ਉਸ ਪਤੰਗੇ ਵਰਗਾ ਹੈ ਜਿਹੜਾ ਦੀਵੇ ਦੀ ਲਾਟ ਵੱਲ ਖਿੱਚਿਆ ਜਾਂਦਾ ਹੈ, ਭਾਵੇਂ ਉਸ ਨੂੰ ਪਤਾ ਹੁੰਦਾ ਹੈ ਕਿ ਅੰਤ ਵਿੱਚ ਸੜ ਕੇ ਸੁਆਹ ਹੀ ਹੋਣਾ ਹੈ। ਉਹ ਆਪਣੇ ਹੀ ਬਣਾਏ ਮਾਇਆ ਦੇ ਜ਼ਹਿਰੀਲੇ ਜਾਲ ਵਿੱਚ ਫਸ ਕੇ ਅਸਲ ਵਿੱਚ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ।
ਪਰ ਜੇ ਇੱਕ ਪਾਸੇ ਹਨੇਰੇ ਦਾ ਰਾਹ ਹੈ, ਤਾਂ ਦੂਜੇ ਪਾਸੇ ਚਾਨਣ ਵੀ ਤਾਂ ਹੈ। ਮਨਮੁਖ ਦੇ ਬਿਲਕੁਲ ਉਲਟ ਹੈ ਗੁਰਮੁਖ ਦੀ ਆਦਰਸ਼ ਅਵਸਥਾ। ਗੁਰਮੁਖ ਯਾਨੀ ਉਹ ਜਿਸਨੇ ਆਪਣਾ ਮੂੰਹ ਆਪਣੇ ਮਨ ਤੋਂ ਮੋੜ ਕੇ ਗੁਰੂ ਵੱਲ ਕਰ ਲਿਆ ਹੈ। ਤਾਂ ਗੁਰਮੁਖ ਕੀ ਕਰਦਾ ਹੈ? ਉਹ ਆਪਣੀ ਜ਼ਿੰਦਗੀ ਨੂੰ ਬ੍ਰਹਮ ਗਿਆਨ, ਗੁਰੂ ਦੀ ਸਿੱਖਿਆ ਨਾਲ ਜੋੜਦਾ ਹੈ। ਉਹ ਹਉਮੈ ਤੋਂ ਮੂੰਹ ਮੋੜ ਕੇ ਸੱਚ ਦੇ ਰਾਹ ਤੇ ਤੁਰ ਪੈਂਦਾ ਹੈ।
ਸੰਤ ਤੇਜਾ ਸਿੰਘ ਜੀ ਦੇ ਇਸ ਅਨੁਵਾਦ ਤੋਂ ਪਤਾ ਲੱਗਦਾ ਹੈ ਕਿ ਗੁਰਮੁਖ ਦੀ ਅੰਦਰੂਨੀ ਅਵਸਥਾ ਕਿਹੋ ਜਿਹੀ ਹੁੰਦੀ ਹੈ। ਉਹਨਾਂ ਦੇ ਮਨ ਹਮੇਸ਼ਾ ਇੱਕ ਆਨੰਦ ਵਿੱਚ, ਸਭ ਨੂੰ ਪਿਆਰ ਕਰਨ ਵਾਲੀ ਭਾਵਨਾ ਵਿੱਚ, ਆਤਮ ਗਿਆਨ, ਸੰਜਮ ਅਤੇ ਦਇਆ ਦੇ ਸਾਗਰ ਵਿੱਚ ਟੁੱਬੀ ਲਾਈ ਰੱਖਦੇ ਹਨ।
ਤੇ ਇਸੇ ਮਾਰਗ ਤੇ ਚੱਲ ਕੇ ਗੁਰਮੁਖ ਕਮਲ ਦੇ ਫੁੱਲ ਵਾਂਗ ਬਣ ਜਾਂਦਾ ਹੈ। ਦੁਨੀਆ ਦੇ ਚਿੱਕੜ ਵਿੱਚ ਰਹਿੰਦਾ ਹੈ, ਪਰ ਉਸ ਤੋਂ ਉੱਪਰ ਨਿਰਲੇਪ। ਉਹ ਸਾਰੇ ਦੁੱਖਾਂ ਤੋਂ ਮੁਕਤ ਹੋ ਕੇ ਸਦਾ ਵਿਗਾਸ ਦੀ ਅਵਸਥਾ ਨੂੰ ਪਾ ਲੈਂਦਾ ਹੈ, ਯਾਨੀ ਹਮੇਸ਼ਾ ਖਿੜੇ ਰਹਿਣ ਦੀ, ਸਦੀਵੀ ਆਨੰਦ ਦੀ ਅਵਸਥਾ।
ਤਾਂ ਫਿਰ ਅਸਲ ਸਵਾਲ ਇਹ ਹੈ ਕਿ ਕੋਈ ਮਨਮੁਖ ਦੀ ਅਵਸਥਾ ਤੋਂ ਗੁਰਮੁਖ ਬਣਨ ਤੱਕ ਦਾ ਇਹ ਪੁਲ, ਇਹ ਸਫ਼ਰ ਤੈਅ ਕਿਵੇਂ ਕਰਦਾ ਹੈ?
ਬਾਣੀ ਇਸ ਬਦਲਾਵ ਲਈ ਇੱਕ ਬਹੁਤ ਹੀ ਸਾਫ਼ ਤਿੰਨ ਪੜਾਵੀ ਰਸਤਾ ਦੱਸਦੀ ਹੈ। ਪਹਿਲਾ ਕਦਮ ਹੈ ਸੁਣਿਆ, ਯਾਨੀ ਰੱਬੀ ਸ਼ਬਦ ਨੂੰ ਪੂਰੀ ਨਿਮਰਤਾ ਨਾਲ, ਧਿਆਨ ਨਾਲ ਸੁਣਨਾ। ਦੂਜਾ ਹੈ ਮੰਨੇ, ਜੋ ਸੁਣਿਆ ਹੈ ਉਸ ਤੇ ਪੂਰਾ ਵਿਸ਼ਵਾਸ ਕਰਨਾ, ਉਸ ਨਾਲ ਪ੍ਰੇਮ ਕਰਨਾ। ਅਤੇ ਤੀਜਾ ਤੇ ਆਖਰੀ ਕਦਮ ਹੈ ਧਿਆਨ, ਉਸ ਸ਼ਬਦ ਨੂੰ ਸਿਮਰਨ ਰਾਹੀਂ, ਅਭਿਆਸ ਰਾਹੀਂ ਆਪਣੇ ਮਨ ਵਿੱਚ ਪੱਕਾ ਕਰ ਲੈਣਾ। ਇਹ ਤਿੰਨੇ ਕਦਮ ਮਿਲ ਕੇ ਇੱਕ ਅਜਿਹੀ ਰੂਹਾਨੀ ਅਵਸਥਾ ਬਣਾਉਂਦੇ ਹਨ ਜੋ ਜੋ ਸ਼ਬਦਾਂ ਦੀ ਪਕੜ ਤੋਂ ਬਾਹਰ ਹੈ। ਬਾਣੀ ਖੁਦ ਕਹਿੰਦੀ ਹੈ ਕਿ ਮੰਨਣ ਵਾਲੇ ਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ ਤੇ ਜਿਹੜਾ ਕੋਸ਼ਿਸ਼ ਕਰਦਾ ਹੈ ਉਹ ਬਾਅਦ ਵਿੱਚ ਪਛਤਾਉਂਦਾ ਹੈ, ਕਿਉਂਕਿ ਸ਼ਬਦ ਉਸ ਅਨੁਭਵ ਨੂੰ ਬਿਆਨ ਕਰਨ ਲਈ ਹਮੇਸ਼ਾ ਛੋਟੇ ਪੈ ਜਾਂਦੇ ਹਨ।
ਤਾਂ ਇਹ ਤਾਂ ਸਾਫ਼ ਹੈ ਕਿ ਇਹ ਦੋਵੇਂ ਰਾਹ ਇੱਕੋ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਇਹਨਾਂ ਦੇ ਅੰਤਿਮ ਨਤੀਜੇ, ਇਹਨਾਂ ਦੀਆਂ ਮੰਜ਼ਿਲਾਂ ਵੀ ਇੱਕ ਦੂਜੇ ਤੋਂ ਬਿਲਕੁਲ ਵੱਖਰੀਆਂ ਹਨ।
ਤਾਂ ਅੰਤ ਵਿੱਚ ਫਰਕ ਬਿਲਕੁਲ ਸਾਫ਼ ਹੈ। ਇੱਕ ਪਾਸੇ ਮਨਮੁਖ ਦਾ ਰਾਹ ਹੈ, ਜੋ ਦੁੱਖਾਂ, ਹਉਮੈ ਅਤੇ ਆਤਮਿਕ ਮੌਤ ਵੱਲ ਲੈ ਜਾਂਦਾ ਹੈ। ਦੂਜੇ ਪਾਸੇ ਗੁਰਮੁਖ ਦਾ ਰਾਹ ਹੈ, ਜੋ ਸਦੀਵੀ ਆਨੰਦ, ਬ੍ਰਹਮ ਨਾਲ ਮਿਲਾਪ ਅਤੇ ਜਨਮ ਮਰਨ ਦੇ ਚੱਕਰ ਤੋਂ ਆਜ਼ਾਦੀ ਵੱਲ ਲੈ ਜਾਂਦਾ ਹੈ।
ਅਤੇ ਅੰਤ ਵਿੱਚ ਸਾਰੀ ਵਿਚਾਰ ਇਸ ਇੱਕ ਤੁਕ ਵਿੱਚ ਆ ਕੇ ਸਿਮਟ ਜਾਂਦੀ ਹੈ, ਜੋ ਗੁਰਮੁਖ ਦੇ ਮਾਰਗ ਦਾ ਅਸਲ ਸਾਰ ਹੈ: ਨਾਨਕ ਭਗਤਾ ਸਦਾ ਵਿਗਾਸ। ਯਾਨੀ ਹੇ ਨਾਨਕ, ਪ੍ਰਭੂ ਦੇ ਭਗਤ ਹਮੇਸ਼ਾ ਖਿੜਾਓ ਵਿੱਚ ਰਹਿੰਦੇ ਹਨ, ਹਮੇਸ਼ਾ ਸਦੀਵੀ ਆਨੰਦ ਵਿੱਚ ਰਹਿੰਦੇ ਹਨ।
ਇਹ ਸਾਰੀ ਵਿਚਾਰ ਹਰ ਇੱਕ ਲਈ ਇੱਕ ਅੰਤਿਮ ਸਵਾਲ ਛੱਡ ਜਾਂਦੀ ਹੈ, ਜਿਸ ਦਾ ਜਵਾਬ ਹਰ ਕਿਸੇ ਨੇ ਆਪਣੇ ਅੰਦਰ ਲੱਭਣਾ ਹੈ। ਇਨਸਾਨ ਕਿਸ ਆਵਾਜ਼ ਨੂੰ ਸੁਣਨ ਦੀ ਚੋਣ ਕਰਦਾ ਹੈ, ਆਪਣੇ ਭਟਕਦੇ ਹੋਏ ਮਨ ਦੀ ਜਾਂ ਫਿਰ ਸਦੀਵੀ ਗੁਰੂ ਦੀ?